ਸਾਰੀ ਦੁਨੀਆ ਵਿੱਚ ਕਿਸਾਨਾਂ ਮਜ਼ਦੂਰਾਂ ਦਾ ਜਿਹੜਾ ਇਹ ਸਿੰਬਲ ਬਣ ਗਿਆ, ਇਹ ਟਰੈਕਟਰ ਹਥਿਆਰ ਆ। ਇਹ ਟਰੈਕਟਰ ਜਿਹੜੇ ਤੁਹਾਡੇ ਸਾਹਮਣੇ ਆ, ਇਹ ਕਿਸੇ ਵੇਲੇ ਹੋਰ ਅੱਗੇ ਵਧਣਗੇ, ਇਹ ਦਿੱਲੀ ਵੱਲ ਵੀ ਜਾਣਗੇ। ਸਾਡੇ ਗੰਢਿਆਂ 'ਤੇ ਲਾਗੂ ਕਰੋ, ਸਾਡੇ ਆਲੂਆਂ 'ਤੇ ਲਾਗੂ ਕਰੋ। ਕਦੀ ਆਲੂਆਂ ਵਾਲੇ ਮਾਰੇ ਜਾਂਦੇ, ਕਦੀ ਗੰਢਿਆਂ ਵਾਲੇ ਮਾਰੇ ਜਾਂਦੇ ਆ।
ਜਿਸ ਤਰੀਕੇ ਨਾਲ ਤੁਹਾਡੇ ਵੱਲੋਂ ਵੀ ਜਾਣ ਦੀ ਕਾਲ ਦਿੱਤੀ ਗਈ ਆ, ਪਹਿਲਾਂ ਦੂਜੀ ਜਥੇਬੰਦੀਆਂ ਨੇ ਦਿੱਤੀ ਸੀ, ਪਰ ਉਹਨਾਂ ਨੂੰ ਰਸਤੇ ਡੱਕ ਲਿਆ ਗਿਆ। ਕੀ ਲੱਗਦਾ ਕਿ ਕਿਸਾਨਾਂ ਨੂੰ ਜਾਣ ਦਿੱਤਾ ਜਾਊਗਾ ਅੱਗੇ ਫਿਰ? ਸਤਿ ਸ਼੍ਰੀ ਅਕਾਲ, The Summer News ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਲਗਾਤਾਰ ਕਿਸਾਨਾਂ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਕੀਤਾ ਜਾ ਰਿਹਾ ਤੇ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਅਤੇ ਦਿੱਲੀ ਜਾਣ ਨੂੰ ਜਿਹੜੀ ਕਾਲ ਕੀਤੀ ਗਈ ਸੀ, ਉਸ ਨੂੰ ਲੈ ਕੇ ਦਿੱਲੀ ਨੂੰ ਕੂਚ ਕੀਤਾ ਜਾ ਰਿਹਾ, ਪਰ ਰਸਤੇ ਵਿੱਚ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਡੱਕ ਕੇ ਜਿਹੜਾ ਕਿਸਾਨਾਂ ਵੱਲੋਂ ਤੇ ਉੱਤੇ ਤਸ਼ੱਦਦ ਕੀਤਾ ਜਾ ਰਿਹਾ, ਉਸ ਨੂੰ ਲੈ ਕੇ ਅੱਜ ਇੱਕ ਪ੍ਰਦਰਸ਼ਨ ਕੀਤਾ ਜਾ ਰਿਹਾ। ਕਿਸਾਨਾਂ ਵੱਲੋਂ ਇੱਕ ਟਰੈਕਟਰ ਮਾਰਚ ਕਰਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਗੱਲ ਕਰਾਂਗੇ ਅਸੀਂ ਕਿਸਾਨ ਯੂਨੀਅਨ ਵੱਲੋਂ ਅਤੇ ਡਾਕਟਰ ਸਤਨਾਮ ਸਿੰਘ ਜੀ ਵੱਲੋਂ ਜਿਹੜਾ ਲਗਾਤਾਰ ਵੱਡੇ ਪੱਧਰ ਤੇ ਟਰੈਕਟਰਾਂ ਦਾ ਕਾਫਲਾ ਲੈ ਕੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਤੇ ਨਾ ਕਿਤੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਡਾਕਟਰ ਸਾਹਿਬ ਵੱਲੋਂ ਜਿਹੜਾ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ, ਟਰੈਕਟਰ ਮਾਰਚ ਕੀਤਾ ਜਾ ਰਿਹਾ।
24 ਵਾਪਸ ਲਓ।
ਡਾਕਟਰ ਸਾਹਿਬ, ਅੱਜ ਟਰੈਕਟਰ ਮਾਰਚ ਕੀਤਾ ਜਾ ਰਿਹਾ, ਅੱਜ ਸਪੈਸ਼ਲ ਇੱਕ ਪ੍ਰੋਗਰਾਮ ਬਣਾਇਆ ਗਿਆ ਜਿਹੜਾ ਤੁਸੀਂ ਕੀ ਟਰੈਕਟਰ ਮਾਰਚ ਕਰਕੇ ਇੱਕ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਅੱਜ ਦਾ ਵਿਸ਼ਾ ਸਾਰਾ?
ਵੇਖੋ, ਇਹ ਟਰੈਕਟਰ ਪ੍ਰਦਰਸ਼ਨ ਜਿਹੜਾ, ਟਰੈਕਟਰ ਕਿਸਾਨਾਂ ਦਾ ਇੱਕ ਹਥਿਆਰ ਬਣ ਗਿਆ। ਜਿਸ ਤਰ੍ਹਾਂ ਜਿਹੜਾ ਨੌਜਵਾਨ ਸਰਹੱਦਾਂ 'ਤੇ ਹੁੰਦਾ, ਉਹਦੀ 303 ਉਹ ਹਥਿਆਰ ਹੁੰਦਾ, ਉਹਦੇ ਮੁਕਾਬਲੇ ਦੇ ਵਿੱਚ ਸਾਰੀ ਦੁਨੀਆ ਵਿੱਚ ਕਿਸਾਨਾਂ ਮਜ਼ਦੂਰਾਂ ਦਾ ਜਿਹੜਾ ਇਹ ਸਿੰਬਲ ਬਣ ਗਿਆ, ਇਹ ਟਰੈਕਟਰ ਹਥਿਆਰ ਆ। ਅੱਜ ਸਾਰੇ ਭਾਰਤ ਵਿੱਚ ਨਹੀਂ, 14 ਮੁਲਕਾਂ ਦੇ ਵਿੱਚ, ਬੈਲਜੀਅਮ, ਫਰਾਂਸ, ਇਟਲੀ, ਇਸੇ ਤਰ੍ਹਾਂ ਰੋਮਾਨੀਆ ਵਗੈਰਾ ਦੇ ਵਿੱਚ ਉਹ ਵੀ ਸਾਡੇ ਨਾਲ ਸਿੰਕਰੋਨਾਈਜ਼ ਕਰ ਰਹੇ ਵੀ ਸਾਡੇ ਨਾਲ ਉਹ ਵੀ ਅੱਜ ਟਰੈਕਟਰ ਜਿਹੜੇ ਆ ਉਹ ਸੜਕਾਂ 'ਤੇ ਖਲਿਆਰ ਰਹੇ ਆ। ਇਹ ਸੜਕਾਂ 'ਤੇ ਖਲਿਆਰਨਾ ਬਹੁਤ ਵੱਡੀ ਗੱਲ ਆ। ਇਹ ਅਸੀਂ ਸਰਕਾਰ ਨੂੰ ਲਲਕਾਰਾ ਮਾਰਨ ਵਾਲੀ ਗੱਲ ਆ ਵੀ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨੋ। ਇਹ ਟਰੈਕਟਰ ਜਿਹੜੇ ਤੁਹਾਡੇ ਸਾਹਮਣੇ ਆ, ਇਹ ਕਿਸੇ ਵੇਲੇ ਹੋਰ ਅੱਗੇ ਵਧਣਗੇ, ਇਹ ਦਿੱਲੀ ਵੱਲ ਵੀ ਜਾਣਗੇ। ਸੋ ਇਸ ਕਰਕੇ ਅੱਜ ਅਸੀਂ ਜਿਹੜੀਆਂ ਮੰਗਾਂ ਲੈ ਕੇ ਆਏ ਆ, ਉਹਦੇ 'ਚ ਸਭ ਤੋਂ ਵੱਡਾ ਸਵਾਲ ਜਿਹੜਾ ਦੁਨੀਆ ਦਾ ਵੀ MSP ਦੀ ਕਾਨੂੰਨੀ ਗਰੰਟੀ ਦਿੱਤੀ ਜਾਵੇ। ਇਹਦੇ ਨਾਲ ਦੀ ਨਾਲ ਕੇਰਲਾ ਦੀ ਤਰ੍ਹਾਂ ਜਿਹੜਾ ਭਗਵੰਤ ਮਾਨ ਪਾਸੇ ਹੋ ਕੇ ਬੈਠਾ ਨਾ ਐਉਂ ਜਿਹਾ ਕਰਕੇ, ਉਹਨੂੰ ਅਸੀਂ ਕਟਹਿਰੇ 'ਚ ਖੜਾ ਕਰਨਾ ਚਾਹੁੰਦੇ ਵੀ ਜਿਸ ਤਰ੍ਹਾਂ ਕੇਰਲਾ ਨੇ, ਹੋਰ ਦੋ ਤਿੰਨ ਸੂਬਿਆਂ ਨੇ ਆਪਣੇ ਸੂਬਿਆਂ ਦੀ ਜਿਹੜੀ ਪੈਦਾਵਾਰ ਆ, ਵਿਲੱਖਣ ਆ ਜਿਹੜੀ, ਉਹਦੇ ਉੱਤੇ ਉਹਨਾਂ ਨੇ MSP ਲਾਗੂ ਕੀਤਾ। ਅਸੀਂ ਕਹਿੰਦੇ ਸਾਡੀ ਬਾਸਮਤੀ 'ਤੇ ਲਾਗੂ ਕਰੋ, ਸਾਡੀ ਗੋਭੀ 'ਤੇ ਲਾਗੂ ਕਰੋ, ਸਾਡੇ ਟਮਾਟਰਾਂ 'ਤੇ ਲਾਗੂ ਕਰੋ, ਸਾਡੇ ਮਟਰਾਂ 'ਤੇ ਲਾਗੂ ਕਰੋ, ਸਾਡੇ ਗੰਢਿਆਂ 'ਤੇ ਲਾਗੂ ਕਰੋ, ਸਾਡੇ ਆਲੂਆਂ 'ਤੇ ਲਾਗੂ ਕਰੋ। ਕਦੀ ਆਲੂਆਂ ਵਾਲੇ ਮਾਰੇ ਜਾਂਦੇ, ਕਦੀ ਗੰਢਿਆਂ ਵਾਲੇ ਮਾਰੇ ਜਾਂਦੇ ਆ। ਸੋ ਇਸ ਕਰਕੇ MSP ਦਾ ਕਾਨੂੰਨੀ ਦਰਜਾ ਲੈਣਾ ਚਾਹੁੰਦੇ ਆ ਤੇ ਜਿਨ੍ਹਾਂ ਦੀ ਨਹੀਂ ਬਣੀ ਉਹਨਾਂ ਦੀ ਬਣਵਾਉਣੀ ਚਾਹੁੰਦੇ।
ਪਰ ਡਾਕਟਰ ਸਾਹਿਬ, ਲਗਾਤਾਰ ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ, ਜਿਸ ਤਰੀਕੇ ਨਾਲ ਵੇਖ ਰਿਹਾ ਕਿ ਦੂਸਰੀਆਂ ਜਥੇਬੰਦੀਆਂ ਨੇ ਜਿਸ ਤਰੀਕੇ ਨਾਲ ਸੰਯੁਕਤ ਮੋਰਚੇ ਤੋਂ ਜਿਹੜੀਆਂ ਬਾਹਰ ਸੀਗੀਆਂ, ਉਹ ਅੱਜ ਵੀ ਖਨੌਰੀ ਬਾਰਡਰ, ਸ਼ੰਭੂ ਬਾਰਡਰ ਨੂੰ ਵੱਧਦੀਆਂ ਨਜ਼ਰ ਆਉਂਦੀਆਂ ਨੇ। ਪ੍ਰੋਟੈਸਟ ਕੀਤਾ ਜਾ ਰਿਹਾ, ਪਰ ਪ੍ਰਸ਼ਾਸਨ ਵੱਲੋਂ ਵੀ ਜੇ ਗੱਲ ਕੀਤੀ ਜਾਂਦੀ ਹੈ, ਕੇਂਦਰ ਵੱਲੋਂ ਵੀ, ਤੇ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਕਿਸਾਨਾਂ ਉੱਤੇ ਤਸ਼ੱਦਦ ਕੀਤਾ ਜਾ ਰਿਹਾ।
ਨਹੀਂ, ਇਹ ਤੇ ਵੇਖੋ, ਸਾਡਾ ਜਿਹੜਾ ਵਿਧਾਨ ਆ ਉਹਦੇ 'ਚ ਕੋਈ ਵੀ ਆਦਮੀ ਆ ਉਹ ਪੁਰਅਮਨ ਰਹਿ ਕੇ ਉਹਦੀਆਂ ਮੰਗਾਂ ਦਰੁਸਤ ਹੋਣ, ਉਹ ਆਪਣਾ ਕਿਤੇ ਵੀ ਦਿੱਲੀ ਹੋਵੇ, ਚੰਡੀਗੜ੍ਹ ਹੋਵੇ, ਕਿਤੇ ਵੀ ਆਪਣੇ ਜਾਣ ਲਈ ਸੁਤੰਤਰ ਆ, ਉਹ ਆਪਣਾ ਪ੍ਰੋਟੈਸਟ ਕਰ ਸਕਦਾ। ਇਹ ਜਿਹੜਾ ਜਾਣ ਬੁੱਝ ਕੇ ਲੋਕਾਂ ਨੂੰ ਰੋਕਦੇ ਆ, ਇਹ ਕਹਿੰਦੇ ਆ ਵੀ ਪੰਜਾਬ ਦੇ ਲੋਕਾਂ ਨੇ ਇੱਟ ਖੜੀਕੇ ਖੜੇ ਕੀਤੇ ਆ। ਖੜੇ ਤੇ ਹਰਿਆਣਾ ਦੀ ਖੱਟਰ ਸਰਕਾਰ ਨੇ ਕੀਤੇ ਆ। ਅਸੀਂ ਤੇ ਇੱਥੇ ਪੁਰਅਮਨ ਆ, ਕੋਈ ਪੰਜਾਬ ਦੇ ਵਿੱਚ ਇਹੋ ਜਿਹੀ ਗੱਲ ਨਹੀਂ ਗੀ। ਸੋ ਇਸ ਕਰਕੇ ਉਹਦੀ ਨਿੰਦਿਆ ਕਰਦੇ ਆ। ਪਰ ਨਾਲ ਦੀ ਨਾਲ ਜਿਹੜਾ ਸੰਯੁਕਤ ਕਿਸਾਨ ਮੋਰਚਾ ਭਾਰਤ ਵਾਲਾ ਵਾ ਸਭ ਤੋਂ ਵੱਡਾ, ਉਹਦੇ ਜਿਹੜੇ ਪ੍ਰੋਗਰਾਮ ਉਹਨਾਂ ਨੂੰ ਵੀ ਅਸੀਂ ਚਲਾ ਰਹੇ ਹਾਂ। ਜਿਸ ਤਰ੍ਹਾਂ ਮੈਂ ਪਹਿਲੇ ਦੱਸ ਚੁੱਕਾ, ਇਸੇ ਤਰ੍ਹਾਂ ਕਰਜ਼ਾ ਜਿਹੜਾ ਕਿਸਾਨਾਂ ਮਜ਼ਦੂਰਾਂ 'ਤੇ ਚੜ੍ਹਿਆ, ਉਹ ਕਿਸਾਨਾਂ ਮਜ਼ਦੂਰਾਂ ਨੇ ਵਿਆਹਾਂ ਕਰਕੇ ਨਹੀਂ ਚੜ੍ਹਾਇਆ, ਉਹ ਕੋਈ ਮੋਟਰਸਾਈਕਲ ਲੈ ਕੇ ਨਹੀਂ ਚੜ੍ਹਾਇਆ, ਉਹ ਕੋਈ ਫਜ਼ੂਲ ਖਰਚੀ ਨਹੀਂ ਚੜ੍ਹਾਇਆ। ਉਹ ਚੜ੍ਹਾਇਆ ਇਸ ਕਰਕੇ ਆ ਚੜ੍ਹਿਆ ਵੀ ਸਾਨੂੰ MSP ਨਹੀਂ ਮਿਲੀ। ਪੰਜਾਬ ਦੇ ਵਿੱਚ ਹੀ ਲੈ ਲਓ 80,000 ਕਰੋੜ ਆਨੰਦਵਾਨੀ ਨਹੀਂ ਗਾ, ਜਿਹੜੇ ਮੱਕੀ ਦੇ ਨਹੀਂ ਮਿਲੇ ਸਾਨੂੰ, ਦਾਲਾਂ 'ਤੇ ਨਹੀਂ ਮਿਲਦੀ, ਸਰ੍ਹੋਂ ਸਨਫਲਾਵਰ ਇਹਨਾਂ 'ਤੇ ਨਹੀਂ ਮਿਲਦੀ। ਇਹਨਾਂ ਦਾ ਜੇ ਆਪਸ ਵਿੱਚ ਫਰਕ ਲਈਏ ਤਾਂ 80,000 ਕਰੋੜ ਸਾਲ ਦਾ ਬਣ ਜਾਂਦਾ।
ਕੀ ਡਾਕਟਰ ਸਾਹਿਬ, ਫਿਰ ਅਗਲਾ ਕੀ ਹੋਊਗਾ ਹੁਣ ਜਿਸ ਤਰੀਕੇ ਨਾਲ ਜੇ ਦਿੱਲੀ ਨੂੰ ਕੂਚ ਕਰਨਾ ਪਿਆ ਤੇ ਕੀ ਤਿਆਰ ਨੇ ਸੰਯੁਕਤ ਮੋਰਚਾ ਤਿਆਰ ਬੈਠਾ?
ਨਹੀਂ, ਅਸੀਂ ਤੇ 14 ਮਾਰਚ ਨੂੰ ਜਾ ਰਹੇ ਹਾਂ ਦਿੱਲੀ, ਸੰਯੁਕਤ ਮੋਰਚਾ ਜਿਹੜਾ 14, ਪਰ ਅਸੀਂ ਇੱਕ ਦਿਨ ਵਾਸਤੇ ਜਾ ਰਹੇ ਹਾਂ। ਜਦੋਂ ਲੋਕ ਦਿੱਲੀ ਦੇ ਵਿੱਚ 1 ਲੱਖ ਇਕੱਠੇ ਹੋ ਜਾਣ, ਅਸੀਂ 1 ਲੱਖ ਦਾ ਨਾਅਰਾ ਮਾਰਿਆ ਵਾ, 1 ਲੱਖ ਇਕੱਠੇ ਜਦੋਂ ਹੋ ਜਾਣਗੇ ਨਾ, ਦਿੱਲੀ ਕੰਬ ਜਾਏਗੀ। ਇਹ ਲੋਕ ਸ਼ਕਤੀ ਹੁੰਦੀ ਆ, ਜਿਹੜੀ ਲੋਕਾਂ ਵਿੱਚ ਵਹਿਮ ਪੈ ਗਿਆ ਨਾ, ਇਹ ਖੁਨੇ ਬਾਰਡਰ ਤੋੜ ਦਿਓ, ਇਹ ਖੁਨੇ ਐਉਂ ਕਰਕੇ ਚੱਲ ਜਾਓ, ਇਹਨਾਂ ਪਤਾ ਨਹੀਂ ਖੁਨੇ ਕੀ ਗੰਨਾਂ ਫੜੀਆਂ ਨੇ। ਗੰਨ ਜਿਹੜਾ ਆਦਮੀ ਹੁੰਦੇ ਉਹਨਾਂ ਦਾ ਜਿਹੜਾ ਨੰਬਰ ਆ, ਜਿੱਡੀਆਂ ਵੱਡੀਆਂ ਮੰਗਾਂ ਵਾ, ਇਹਦੇ ਮਗਰ ਤੇ 4-5 ਲੱਖ ਲੋਕ ਚਾਹੀਦੇ ਆ। 13 ਕਰੋੜ ਕਿਸਾਨ ਆ ਸਾਡੇ ਭਾਰਤ ਵਿੱਚ, ਟੱਬਰ ਆ 13 ਕਰੋੜ। ਉਹ ਜੇ ਕਿਤੇ ਨਿਕਲ ਆਉਣ ਤੇ ਕੀ ਆ, ਜੋ ਮਰਜ਼ੀ ਲੈ ਲਓ, ਸਾਰੀਆਂ ਮੰਗਾਂ ਪੂਰੀਆਂ ਹੋ ਜਾਂਦੀਆਂ। ਉਹਦੀ ਲਾਮਬੰਦੀ ਅਸੀਂ ਕਰ ਰਹੇ ਹਾਂ ਹੌਲੀ ਹੌਲੀ, ਟਰੈਕਟਰ ਪ੍ਰਦਰਸ਼ਨ, ਕਦੀ ਧਰਨੇ, ਕਦੀ ਮੁਜ਼ਾਹਰੇ। ਇੰਜਣ ਕਿਸ ਤਰ੍ਹਾਂ ਚੱਲਦਾ ਭਲਾ? ਕਦੀ ਫੱਕ ਫੱਕ ਫਿਰ ਭੱਜ ਪੈਂਦਾ, ਫਿਰ ਇਕੱਲਾ ਨਹੀਂ ਭੱਜ ਸਕਦਾ। ਕਿਉਂ ਸਾਥੀ? ਜਿੰਨਾ ਚਿਰ ਉਹਦੇ ਮਗਰ ਡੱਬੇ ਨਹੀਂ ਲੱਗਦੇ।
ਇੱਕ ਡੱਬੇ ਨਾਲ ਵੀ ਨਹੀਂ ਭੱਜਦਾ, ਦੋ ਡੱਬਿਆਂ ਨਾਲ ਵੀ ਨਹੀਂ ਭੱਜਦਾ। ਉਹਦੇ ਮਗਰ ਜਦੋਂ 40-50 ਡੱਬੇ ਪੈਂਦੇ ਤੇ ਗੱਡੀ ਫੁਰ ਕਰਦੀ ਭੱਜੀ ਜਾਂਦੀ। ਸੋ ਅਸੀਂ ਡੱਬੇ ਲਾਉਣ ਡਏ ਆ, ਵੇਖਿਓ ਲੱਗਣ ਡਏ ਆ। ਇਸ ਕਰਕੇ ਅਸੀਂ ਅਜੇ ਵੀ ਸਰਕਾਰ ਨੂੰ ਕਹਿੰਦੇ ਆ, ਕੇਂਦਰ ਦੀ ਸਰਕਾਰ, ਭਗਵੰਤ ਮਾਨ ਦੀ ਸਰਕਾਰ, ਇਹ ਆਪਣੇ ਜਿਹੜੇ ਆ ਕਿਸਾਨ ਵਿਰੋਧੀ ਨੇ, ਮਜ਼ਦੂਰ ਵਿਰੋਧੀ ਆ, ਇਹਨਾਂ ਗੱਲਾਂ ਤੋਂ ਬਾਜ਼ ਆ ਕੇ ਸਾਡੀਆਂ ਮੰਗਾਂ ਪੂਰੀਆਂ ਕਰਨ।
ਕੀ ਲੱਗਦਾ ਕਿ ਜੇ ਜਿਸ ਤਰੀਕੇ ਨਾਲ ਤੁਹਾਡੇ ਵੱਲੋਂ ਵੀ ਜਾਣ ਦੀ ਕਾਲ ਦਿੱਤੀ ਗਈ ਆ, ਪਹਿਲਾਂ ਦੂਜੀ ਜਥੇਬੰਦੀਆਂ ਨੇ ਦਿੱਤੀ ਸੀ ਪਰ ਉਹਨਾਂ ਨੂੰ ਰਸਤੇ ਡੱਕ ਲਿਆ ਗਿਆ, ਕੀ ਲੱਗਦਾ ਕਿ ਕਿਸਾਨਾਂ ਨੂੰ ਜਾਣ ਦਿੱਤਾ ਜਾਊਗਾ ਅੱਗੇ ਫਿਰ?
ਪਹਿਲਾਂ ਤਾਂ ਮੀਡੀਆ ਨੂੰ ਮੈਂ ਕਹਿ ਕਹਿ ਕੇ ਤੇ ਅਸੀਂ ਤੇ ਹੰਬ ਜਾਣਾ। ਉਹ ਯਾਰ ਇੱਕ ਅਲੱਗ ਪ੍ਰੋਗਰਾਮ ਉਹਨਾਂ ਦਾ, ਸਾਡਾ ਅਲੱਗ ਪ੍ਰੋਗਰਾਮ ਆ। ਹਾਂ, ਉਹਨਾਂ ਦੇ ਤਸ਼ੱਦਦ ਹੋਇਆ, ਅਸੀਂ ਉਹ ਮੁਰੰਮਤ ਕਰ ਦਿੱਤੀ ਆ। ਉਹ ਜਾਂਦੇ ਨਹੀਂ ਜਾਂਦੇ, ਕਰਦੇ ਕੀ ਕਰਦੇ ਆ, ਸਾਡਾ ਅਲੱਗ ਪ੍ਰੋਗਰਾਮ ਹੈ।
ਪਰ ਤੁਹਾਨੂੰ ਵੀ ਡੱਕਣਗੇ ਉਹ ਜਾਂਦੇ ਆ ਰਸਤੇ 'ਚ, ਜਿਸ ਤਰੀਕੇ ਉਹਨਾਂ ਨੂੰ ਤਸ਼ੱਦਦ ਕਰ ਰਹੇ।
ਮੈਂ ਨਾ ਜੀ, ਅਸੀਂ 14 ਨੂੰ ਕਾਲ ਦਿੱਤਾ, ਡੱਕਣਗੇ ਵੇਖ ਲਾਂਗੇ। ਅਸੀਂ ਕੋਈ ਇਸ ਤਰ੍ਹਾਂ ਦਾ ਕੁਸਿਮਨ ਨਹੀਂ ਕਰਨੀ, ਡੱਕਣਗੇ ਤੇ ਉਹਦੇ ਮੁਤਾਬਕ ਅਸੀਂ ਆਪਣਾ ਐਕਸ਼ਨ ਲਵਾਂਗੇ। ਵੈਸੇ ਅਸੀਂ ਕਾਲ ਦੇ ਦਿੱਤੀ ਹੈ ਵੀ 14 ਮਾਰਚ ਨੂੰ ਦਿੱਲੀ ਅਸੀਂ ਜਾਵਾਂਗੇ।
ਕਿ ਆਉਣ ਵਾਲੇ ਸਮੇਂ ਦੇਖਦੇ ਆ ਕਿ ਕੇਂਦਰ ਕਿਸ ਤਰੀਕੇ ਨਾਲ ਗੱਲ ਕਰਦੀ ਹੈ ਤੇ ਕਿਸਾਨਾਂ ਦੀਆਂ ਮੰਗਾਂ ਨੂੰ ਕਦ ਤੱਕ ਪੂਰੀਆਂ ਕਰਦੀ ਹੈ। ਤੁਸੀਂ ਜੁੜੇ ਰਹੋ ਇਦਾਂ ਹੀ ਦਾ Summer News ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।